ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਤਿਕਾਰਯੋਗ ਮਹੱਲਾ ਨਿਵਾਸੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੱਲ 27 ਤਰੀਕ ਦਿਨ ਮੰਗਲਵਾਰ ਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ, ਸਰਕਾਰ ਤੁਹਾਡੇ ਦੁਆਰ ਤਹਿਤ ਜੋ ਕੱਲ੍ਹ ਨੂੰ ਕੈਂਪ ਲਾਉਣ ਜਾ ਰਹੀ ਹੈ, ਮਹੱਲੇ ਦੇ ਵਿੱਚ ਆ ਕੇ ਕੰਮ ਕਰਨ ਸਰਕਾਰੀ ਅਫਸਰ ਜਿੰਨੇ ਵੀ ਹਨ, ਆ ਕੇ ਤੁਹਾਡੇ ਦਫ਼ਤਰੀ ਕੰਮ ਜੋ ਕਿ ਆਪਣੇ ਮਹੱਲਿਆਂ ਦੇ ਵਿੱਚ ਹੋਣੇ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਕੱਲ 27 ਤਰੀਕ ਨੂੰ ਮੰਗਲਵਾਰ ਕਮਿਊਨਿਟੀ ਸੈਂਟਰ, ਗੁਰਦੁਆਰਾ ਸਾਹਿਬ ਵਾਲੀ ਗਲੀ, ਡੇਹਲੋਂ ਰੋਡ ਵਿਖੇ ਪਹੁੰਚ ਕੇ ਵਾਰਡ ਨੰਬਰ 10, 11 ਤੇ 12 ਦੇ ਸਮੂਹ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਐਮਐਲਏ ਸਤਿਕਾਰਯੋਗ, ਜਿਨ੍ਹਾਂ ਵੱਲੋਂ ਪੁਰਜੋਰ ਬੇਨਤੀਆਂ ਕੀਤੀਆਂ ਜਾਂਦੀਆਂ ਹਨ ਕਿ ਕਿਸੇ ਦਾ ਵੀ ਕੋਈ ਅਧੂਰਾ ਕੰਮ ਨਾ ਰਵੇ, ਸਾਰਿਆਂ ਵੀਰਾਂ ਨੂੰ ਬੇਨਤੀ ਹੈ ਕਿ ਕੰਮ ਕਰਨ ਵਾਸਤੇ ਉੱਥੇ ਪਹੁੰਚੋ, ਜਿੱਦਾਂ ਕਿ ਸਰਟੀਫਿਕੇਟ, ਮੌਤ ਦਾ ਸਰਟੀਫਿਕੇਟ, ਜਨਮ ਦਾ ਸਰਟੀਫਿਕੇਟ, ਪੈਨਸ਼ਨਾਂ, ਜੋ ਵੀ ਕੰਮ ਹਨ, ਉੱਥੇ ਸਾਰੇ ਦਰਜਾ ਬਦਰਜਾ ਜਿੰਨੇ ਮੁਲਾਜ਼ਮ ਮੇਰੇ ਵੀਰਾਂ ਨਗਰ ਕੌਂਸਲ ਦੇ ਸਮੂਹ ਮੁਲਾਜ਼ਮ ਉੱਥੇ ਬੈਠੇ ਹਨ, ਜੋ ਕਿ ਆਪਣੀਆਂ ਡਿਊਟੀਆਂ ਨਿਭਾਉਣਗੇ। ਸਾਰੀਆਂ ਵੀਰਾਂ ਨੂੰ ਬੇਨਤੀ ਹੈ, ਸਤਿਕਾਰਯੋਗ ਭਰਾਵਾਂ ਨੂੰ ਬੇਨਤੀ ਹੈ ਕਿ ਉੱਥੇ ਪਹੁੰਚ ਕੇ ਲਾਹੇ ਪ੍ਰਾਪਤ ਕਰੋ, ਤਾਂ ਜੋ ਕੱਲ੍ਹ ਨੂੰ 27 ਤਰੀਕ ਦਿਨ ਮੰਗਲਵਾਰ ਨੂੰ ਕੈਂਪ ਲੱਗਣ ਜਾ ਰਿਹਾ ਹੈ, ਉਸ ਦੇ ਵਿੱਚ ਕਿਸੇ ਦਾ ਵੀ ਕੰਮ ਕੋਈ ਨਾ ਆਪਣੀਆਂ ਵਾਰਡਾਂ ਦਾ ਰਵੇ, ਸਾਰੇ ਜਾ ਕੇ ਉੱਥੇ ਕੰਮ ਕਰਾਉਣ ਵਾਸਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।